ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨੀਟੇ ਜਥੇਦਾਰ ਦੀ ਗੱਲ ਕਰਨੀ ਹੈ, ਗਿਆਨੀ ਹਰਪ੍ਰੀਤ ਸਿੰਘ ਹੈਪੀ, ਸਾਬੋ ਕੀ ਤਲਵੰਡੀ, ਦਮਦਮਾ ਸਾਹਿਬ ਦੇ ਜਥੇਦਾਰ। ਹਾਈਟ ਕਿੰਨੀ ਕੁ ਹੈ? ਮੇਰੇ ਕੁ ਜਿੰਨੀ ਹੈ, ਪਰ ਮੇਰੀ ਤਾਂ 5'2 ਹੈ, 2 ਇੰਚ ਹਾਈਟ ਮੇਰੀ ਜ਼ਿਆਦਾ ਹੈ ਉਹਦੇ ਨਾਲ। 3 ਫੁੱਟੀ ਤਲਵਾਰ ਫੜੀ ਹੁੰਦੀ ਹੈ, ਰੇਬ ਪਜਾਮੀ ਤੇ ਦਸਤਾਰ ਵੀ ਮੇਰੇ ਵਾਂਗੂ ਬੰਨ੍ਹਦਾ, ਪਰ ਮੇਰੇ ਵਾਂਗੂ ਬੰਨ੍ਹਣੀ ਆਉਂਦੀ ਨਹੀਂ ਹਲੇ, ਵੱਡੀ ਬੰਨ੍ਹ ਲੈਂਦਾ, ਸਿਰ ਛੋਟਾ ਹੈ। ਜਿਹੜੀ ਮੈਂ ਗੱਲ ਕਰਨੀ ਹੈ, ਚਲੋ ਇਹ ਤਾਂ ਹਾਸੀ ਮਜ਼ਾਕ ਕਰਨਾ ਪੈਂਦਾ ਇੰਨਾ ਕੁ। ਇਹਨੂੰ ਨਾ ਕੁਝ ਕੌਮ ਦੇ ਠੇਕੇਦਾਰ ਅਕਾਲੀ ਫੂਲਾ ਸਿੰਘ ਬਣਾਈ ਜਾਂਦੇ ਆ ਤੇ ਉਹਦੀ ਇਹ ਪੈਰ ਦੀ ਜੁੱਤੀ ਵਰਗਾ ਵੀ ਨਹੀਂ, ਇਹ ਸਿਰੇ ਦਾ ਹਰਾਮਖੋਰ ਬੰਦਾ ਹੈ। ਹੁਣ ਤਾਂ ਨਾ ਕੱਲ੍ਹ ਮੈਨੂੰ ਫੋਨ ਕੀਤਾ ਇੱਕ ਬੀਬੀ ਨੇ, ਕਹਿੰਦੀ ਗਿਆਨੀ ਜੀ, ਜੇ ਸਾਨੂੰ ਪਤਾ ਲੱਗ ਜਾਏ ਨਾ ਵੀ ਇੱਥੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਆਉਣਾ, ਕਹਿੰਦੀ ਅਸੀਂ ਬੁੜੀਆਂ ਨੂੰ ਕਹਿੰਦੇ ਆ, ਬੀਬੀਆਂ ਨੂੰ ਕਹਿੰਦੇ ਆ ਵੀ ਤੁਸੀਂ ਨਾ ਆਇਓ, ਹੋ ਸਕਦਾ ਕੋਈ ਹਰਕਤ ਕਰ ਦੇ, ਕਿਉਂਕਿ ਜਿਹੜਾ ਬੰਦਾ ਸਾਡੂ ਤੋਂ ਅੱਖ ਬਚਾ ਕੇ ਨਹੀਂ ਗਲ ਲੱਗ ਜਾ ਸਾਲੀਏ, ਇਹੋ ਜਿਹਾ ਕਰੈਕਟਰ ਕਰ ਸਕਦਾ ਹੈ, ਉਹਦੇ ਤੇ ਯਕੀਨ ਕੀਤਾ ਵੀ ਨਹੀਂ ਜਾ ਸਕਦਾ। ਇਹ ਸੱਚਾਈ ਹੈ। ਤੇ ਹੁਣ ਇਹਦੇ ਅੰਦਰ ਫੀਲਿੰਗਾਂ ਕੀ ਨੇ, ਸੁਪਨੇ ਕੀ ਨੇ ਇਹਦੇ? ਸੁਪਨੇ ਨੇ ਵੀ ਮੈਂ ਕਿਸੇ ਪਾਰਟੀ ਦਾ ਪ੍ਰਧਾਨ ਬਣਾਂ। ਇੱਕ ਤਾਂ ਇਹਨੂੰ ਫੂਕ ਦਿੱਤੀ ਹੋਈ ਹੈ ਅੰਮ੍ਰਿਤਪਾਲ ਵਰਗੀ ਕਤੀੜ ਨੇ, ਮਤਲਬ ਜਿਹੜਾ ਵਾਰਸ ਪੰਜਾਬ ਦੇ ਅਕਾਲੀ ਦਲ ਨਵਾਂ ਬਣਾਇਆ ਹੈ, ਭੁੱਕੀ ਖਾਣੇ ਐਮਪੀ ਨੇ ਤੇ ਅੰਮ੍ਰਿਤਪਾਲ ਦੇ ਭਾਪੇ ਨੇ, ਉਹਨਾਂ ਨੇ ਫੂਕ ਦਿੱਤੀ ਹੋਈ ਹੈ ਵੀ ਆ ਜਾ ਸਾਡੀ ਪਾਰਟੀ ਵਿੱਚ। ਦੂਜੇ ਪਾਸੇ ਬੀਜੇਪੀ ਵੱਲੋਂ ਵੀ ਕਹਿੰਦੇ ਅੰਦਰ ਖਾਤੇ ਗੁਫ਼ਤਗੂ ਹੋਈ ਹੋਈ ਹੈ, ਕਿਉਂਕਿ ਪੰਪ ਤਾਂ ਕਿਸੇ ਨੇ ਦਿੱਤਾ ਹੀ ਹੋਇਆ ਨਾ, ਜਿਹੜਾ ਬਾਦਲਾਂ ਦੇ ਖਿਲਾਫ ਬੋਲੀ ਜਾਂਦਾ ਹੈ। ਅੱਛਾ, ਦੂਜੀ ਗੱਲ ਹੋਰ ਸੁਣਿਓ, ਜਿਹੜੇ ਬੰਦੇ ਇਹਨੂੰ ਅਕਾਲੀ ਫੂਲਾ ਸਿੰਘ ਬਣਾ ਰਹੇ ਨੇ ਨਾ, ਉਹ ਸਿਰੇ ਦੀਆਂ ਕਤੀੜਾਂ ਨੇ। ਇਹ ਮੈਨੂੰ ਗੱਲ ਕਹਿਣੀ ਪੈ ਰਹੀ ਹੈ, ਮੈਂ ਵੈਸੇ ਕਹਿੰਦਾ ਨਹੀਂ ਹੁੰਦਾ। ਕਹਿੰਦੇ ਜੀ ਉਹਦੇ ਕਰੈਕਟਰ ਨੂੰ ਜਾਣ ਬੁੱਝ ਕੇ ਉਛਾਲਿਆ ਗਿਆ, ਜਾਣ ਬੁੱਝ ਕੇ ਉਹਨੂੰ ਬਦਨਾਮ ਕੀਤਾ ਗਿਆ। ਤੁਹਾਨੂੰ ਸ਼ਰਮ ਆਉਣੀ ਚਾਹੀਦੀ। ਉਹਦਾ ਸਾਢੂ ਮੀਡੀਆ ਸਾਹਮਣੇ ਰੋਂਦਾ ਸੀ, ਕਹਿੰਦਾ ਇਹਨੇ ਮੇਰਾ ਘਰ ਪੱਟਿਆ। ਜੇ ਨਹੀਂ ਪੱਟਿਆ ਤਾਂ ਤੁਸੀਂ ਇਹਦੀਆਂ ਗਪੌੜਾਂ ਸੁਣੀ ਜਾਂਦੇ ਹੋ। ਤੁਸੀਂ ਅਗਲੇ ਨੂੰ ਜਾ ਕੇ ਪੁੱਛਿਆ ਵੀ ਕੀ ਹੋਇਆ? ਜਾਣੀ ਕਿ ਤਖਤ ਦਾ ਜਥੇਦਾਰ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰੇ, ਉਹ ਤੁਹਾਡਾ ਕੀ ਕਹਿਣਾ ਹੈ ਯਾਰ? ਅੰਮ੍ਰਿਤਪਾਲ ਨੇ ਸ਼ਰੇਆਮ ਆਡੀਓ ਵਾਇਰਲ ਕੀਤੀਆਂ, ਕਹਿੰਦਾ ਕੈਨੇਡਾ ਦੀ ਕੁੜੀ ਮੈਨੂੰ ਫੋਨ ਕਰਦੀ ਹੈ, ਕੀ ਕਹਿੰਦੀ ਹੈ? ਅਖੇ ਮੇਰੇ ਨਾਲ ਵਿਆਹ ਕਰਾ ਲਾ, ਤੈਨੂੰ ਮੈਂ ਕੈਨੇਡਾ ਵਿੱਚ ਪੱਕਾ ਕਰਵਾ ਦੂੰ। ਫਿਰ ਇੰਗਲੈਂਡ ਵਾਲੀ ਨੇ ਤਾਂ ਕਰਾ ਹੀ ਲਿਆ ਸੀ, ਜੇ ਤੁਸੀਂ ਉਹੋ ਜਿਹੇ ਬੰਦਿਆਂ ਨੂੰ ਐਮਪੀ ਬਣਾ ਸਕਦੇ ਹੋ ਜਿਹੜਾ ਸ਼ਰੇਆਮ ਅਜਨਾਲੇ ਥਾਣੇ ਤੇ ਕਬਜ਼ਾ ਕਰਨ ਗਿਆ ਸੀ, ਇੱਕ ਔਰਤ ਦਾ ਮਸਲਾ ਸੀ, ਤੇ ਨੀਟੇ ਵਰਗੇ ਤਾਂ ਤੁਹਾਡੇ ਲਈ ਬਹੁਤ ਵੱਡੀ ਹਸਤੀ ਹੈ। ਤੁਹਾਨੂੰ ਭੇਡਾਂ ਨੂੰ ਪਤਾ ਕੀ ਹੈ? ਮੈਂ ਮਜਬੂਰ ਹਾਂ ਇਹ ਸ਼ਬਦ ਬੋਲਣ ਤੋਂ, ਮੈਨੂੰ ਬੋਲਣੇ ਪੈ ਰਹੇ ਨੇ, ਕਿਉਂਕਿ ਜਿੰਨਾ ਪੰਜਾਬ ਦਾ ਬੇੜਾ ਗਰਕ ਇਹਨਾਂ ਭੇਡਾਂ ਨੇ ਵੋਟਾਂ ਪਾ ਕੇ ਕੀਤਾ ਹੈ, ਇਹਨਾਂ ਭੇਡਾਂ ਨੇ ਗੰਦਗੀ ਨੂੰ ਪਹਾੜਾਂ ਤੇ ਚੜ੍ਹਾਇਆ ਹੈ, ਓਨਾ ਨੁਕਸਾਨ ਤਾਂ ਸਾਡੇ ਪੰਜਾਬ ਦਾ, ਸਾਡੇ ਭਾਰਤ ਦਾ ਪਾਕਿਸਤਾਨ ਜਾਂ ਰੂਸ ਵੀ ਨਹੀਂ ਕਰ ਸਕਦਾ, ਚਾਈਨਾ ਵੀ ਨਹੀਂ ਕਰ ਸਕਦਾ। ਹੋਰ ਦੱਸੋ, ਜਿੰਨਾ ਸਾਡੇ ਭਾਰਤ ਦਾ, ਪੰਜਾਬ ਦਾ ਬੇੜਾ ਸਾਡੀਆਂ ਭੇਡਾਂ ਨੇ ਇੱਥੇ ਰਹਿ ਕੇ ਬਹਾਇਆ ਹੋਇਆ। ਤੇ ਬੜੇ ਲੋਕਾਂ ਦੇ ਕੱਲ੍ਹ ਫੋਨ ਆਏ, ਗਿਆਨੀ ਤੁਸੀਂ ਵੀਡੀਓ ਕਿਉਂ ਪਾਈ ਸੀ? ਕਿਉਂ? ਤੁਹਾਡੇ ਪਿਓ ਦਾ ਰਾਜ ਹੈ, ਤੁਸੀਂ ਸਾਡੇ ਪਿਓ, ਤੁਹਾਡੇ ਨਾਲ ਕੋਈ ਰਿਸ਼ਤੇਦਾਰੀ ਹੈ? ਕਿਉਂ ਨਾ ਪਾਈਏ ਵੀਡੀਓ ਬਈ? ਪਾਵਾਂਗੇ, ਜਿੰਨਾ ਮਰਜ਼ੀ ਕਹੋ, ਇਦਾਂ ਹੀ ਚੱਲੂ। ਜਿੰਨਾ ਚਿਰ ਬੰਦੇ ਨੂੰ ਆਪਣੀ ਔਕਾਤ ਦਾ ਨਹੀਂ ਪਤਾ ਲੱਗਦਾ। ਮੈਂ ਕਿਸੇ ਪਾਰਟੀ ਦੀ ਪ੍ਰਧਾਨਗੀ ਨਹੀਂ ਕਰਨੀ, ਸਾਨੂੰ ਕਿਸੇ ਅਹੁਦੇਦਾਰੀ ਲੋੜ ਨਹੀਂ। ਇਦਾਂ ਜਿਹੜੇ ਬੰਦੇ ਗੰਦ ਪਾਉਂਦੇ ਨੇ ਉਹਨਾਂ ਦੀ ਜੜ ਪੱਟਣੀ ਹੈ, ਕੋਈ ਵੀ ਹੋਵੇ। ਇੱਕ ਗੱਲ ਲਾਸਟ ਕਹਿਣੀ ਹੈ, ਇਹਨੂੰ ਹਾਜ਼ਮ ਕਰ ਲਿਓ। ਜਿੰਨਾ ਵੀ ਲੁੰਗ ਲਾਣਾ ਹੁਣ ਤੱਕ ਤਖਤਾਂ ਤੇ ਕਾਬਜ ਹੋਇਆ, ਉਹਨਾਂ ਵਿੱਚੋਂ ਇੱਕ ਵੀ ਦੱਸ ਦਿਓ ਵੀ ਉਹਨੇ ਪੰਥ ਦੇ ਹਿੱਤ ਲਈ ਕੋਈ ਫੈਸਲਾ ਕੀਤਾ ਹੋਵੇ। ਮੈਂ ਇਹ ਜਥੇਦਾਰ ਦੀ ਗੱਲ ਕਰਨ ਲੱਗਾ, ਧਿਆਨ ਨਾਲ ਸੁਣ ਲਿਓ। ਇਹਦੀ ਮੌਜੂਦਗੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੁੰਦੇ ਨੇ, ਇਹਨੂੰ ਹਰਾਮਖੋਰ ਨੂੰ ਪਤਾ ਸੀ। ਦੂਜੀ ਗੱਲ, ਇਹਦੀ ਮੌਜੂਦਗੀ ਦੇ ਵਿੱਚ ਬਾਦਲਾਂ ਨੇ ਬੇਅਦਬੀ ਕਰਵਾਈ ਗੁਰੂ ਗ੍ਰੰਥ ਸਾਹਿਬ ਦੀ, ਇੱਕ ਸ਼ਬਦ ਨਹੀਂ ਬੋਲੇ। ਇਹਨਾਂ ਦੀ ਮੌਜੂਦਗੀ ਦੇ ਵਿੱਚ ਸਰਸੇ ਵਾਲੇ ਸਾਧ ਨੂੰ ਮਾਫੀਆਂ ਦਿੱਤੀਆਂ ਗਈਆਂ, ਇਹ ਹਰਾਮਖੋਰ ਇੱਕ ਵੀ ਸ਼ਬਦ ਨਹੀਂ ਬੋਲੇ। ਤੇ ਤੁਸੀਂ ਇਹਨੂੰ ਅਕਾਲੀ ਫੂਲਾ ਸਿੰਘ ਬਣਾਈ ਜਾਂਦੇ ਹੋ। ਜਿਹੜੇ ਬੰਦੇ ਦੇ ਵਿੱਚ ਵੀ ਕੋਈ ਆਕੜ, ਹੈਂਕੜ ਜਾਂ ਧੌਣ ਵਿੱਚ ਕਿੱਲਾ ਹੈਗਾ, ਉਹਨੂੰ ਬੇਨਤੀ ਹੈ, ਇੱਕ ਪਾਸੇ ਨੀਟੇ ਜਥੇਦਾਰ ਨੂੰ ਬਹਾ ਲਿਓ, ਇੱਕ ਪਾਸੇ ਮੈਂ ਬੈਠੂੰ। ਇਹਨੂੰ ਚਾਰ ਕੁ ਸਵਾਲ ਕਰਨੇ ਨੇ, ਪੰਜਵਾਂ ਸਵਾਲ ਹੀ ਨਹੀਂ ਕਰਦਾ। ਚਾਰ ਵਿੱਚੋਂ ਤਿੰਨ ਜਵਾਬ ਦੇ ਦੇ, ਇਹਦੀ ਜੁੱਤੀ ਵਿੱਚ ਪਾਣੀ ਪਾ ਕੇ ਪੀਊਂ। ਹੋਰ ਦੱਸੋ, ਐਦੂੰ ਉੱਪਰ ਹੋਰ ਕੁਝ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।